ਇਹ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਸੁਨੇਹਾ ਦੇਣ ਦੇ ਲਈ, ਤੁਹਾਡੇ ਰਾਹੀਂ ਉਹਨਾਂ ਤੱਕ ਸੁਨੇਹਾ ਪਹੁੰਚਾਉਣ ਦੇ ਲਈ ਰੱਖੀ ਹੈ ਕਿ ਜੋ ਦਸਤਾਰ ਏ ਖਾਲਸਾ ਰਾਜਪੁਰਾ ਤੇ ਕੈਲੀਫੋਰਨੀਆ ਵੱਲੋਂ ਇਹ ਤੀਸਰਾ ਦਸਤਾਰ ਦੁਮਾਲੇ ਮੁਕਾਬਲਾ ਜੋ ਹੈ ਉਹ ਕਰਵਾਇਆ ਜਾ ਰਿਹਾ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਨੌਜਵਾਨਾਂ ਦਾ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ USA, ਸਰਦਾਰ ਪਰਵਿੰਦਰ ਸਿੰਘ ਜੀ ਕਾਲੋ ਮਾਜਰਾ, ਸਰਦਾਰ ਕੁਲਵਿੰਦਰ ਸਿੰਘ ਕਾਲੋ ਮਾਜਰਾ ਤੇ ਹੋਰ ਉਹਨਾਂ ਦੇ ਸਾਰੇ ਸਹਿਯੋਗੀ, ਬਾਬਾ ਅਰਜਨ ਸਿੰਘ ਜੀ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਲ੍ਹ ਜੋ ਹੈ ਇਹ ਦਸਤਾਰ ਦੇ ਦੁਮਾਲਿਆਂ ਦੇ ਮੁਕਾਬਲੇ ਜੋ ਉਹ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਪਹਿਲਾ ਇਨਾਮ 31,000 ਰੁਪਈਆ ਹੈ ਔਰ ਤਿੰਨ ਤਰ੍ਹਾਂ ਦੀਆਂ ਕੈਟਾਗਰੀਆਂ ਜੋ ਇਹਨਾਂ ਵੱਲੋਂ ਬਣਾਈਆਂ ਗਈਆਂ। ਮੈਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜੋ ਸੋਹਣੀਆਂ ਦਸਤਾਰਾਂ ਬੰਨ੍ਹਦੇ ਨੇ, ਆ ਕੇ ਇਹਨਾਂ ਦੇ ਵਿੱਚ ਆਪਣਾ ਭਾਗ ਲੈਣ ਤੇ ਦਸਤਾਰ ਦੀ ਜੋ ਅਹਿਮੀਅਤ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਨ। ਸਤਿਗੁਰ ਨੇ ਸਾਨੂੰ ਦਸਤਾਰ ਜੋ ਹੈ, ਇਹ ਇੱਕ ਕੁਝ ਮੀਟਰ ਦਾ ਕੱਪੜਾ ਨਹੀਂ, ਇਹ ਸਿੱਖਾਂ ਦੀ ਇੱਕ ਵੱਖਰੀ ਪਹਿਚਾਣ ਹੈ। ਦਸਤਾਰ ਸਾਡੀ ਸ਼ਾਨ ਹੈ। ਔਰ ਜੋ ਨੌਜਵਾਨ ਦਸਤਾਰ ਤੋਂ ਦੂਰ ਜਾ ਰਹੇ ਨੇ, ਵੈਸੇ ਤਾਂ ਮੈਂ ਨੌਜਵਾਨੀ ਦਾ ਧੰਨਵਾਦ ਕਰਦਾ ਕਿ ਸਮੇਂ-ਸਮੇਂ ਨਾਲ ਐਸੇ ਗੇੜ ਆਉਂਦੇ ਰਹਿੰਦੇ ਨੇ। ਅੱਜ ਦਾ ਜੋ ਸਮਾਂ ਹੈ, ਨੌਜਵਾਨ ਦਸਤਾਰ ਦੇ ਨਾਲ ਜੁੜ ਰਹੇ ਨੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਦਸਤਾਰ ਏ ਖਾਲਸਾ ਵੱਲੋਂ ਜੋ ਇਹ ਦਸਤਾਰ ਮੁਕਾਬਲੇ ਤੇ ਦੁਮਾਲਿਆਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਉਸ ਦੇ ਵਿੱਚ ਸਾਰੇ ਨੌਜਵਾਨ ਹੁੰਮ ਹੁਮਾ ਕੇ ਪਹੁੰਚਣ, ਉਸ ਦੇ ਵਿੱਚ ਆ ਕੇ ਭਾਗ ਲੈਣ। ਉਹਨਾਂ ਦੇ ਖਾਣ ਪੀਣ ਦਾ, ਰਹਿਣ ਸਹਿਣ ਦਾ, ਹਰ ਤਰ੍ਹਾਂ ਦਾ ਜੋ ਪ੍ਰਬੰਧ ਹੈ, ਉਹ ਕਰਵਾਇਆ ਜਾ ਰਿਹਾ। ਔਰ ਰਾਜਪੁਰਾ ਦਾ ਝੰਡਾ ਗਰਾਊਂਡ ਜੋ ਸ਼ਹਿਰ ਦੇ ਬਿਲਕੁਲ ਵਿੱਚ ਹੈ, GT road ਦੇ ਉੱਤੇ ਹੈ। ਰਾਜਪੁਰਾ ਆਪਣੇ ਪਟਿਆਲਾ ਚੰਡੀਗੜ੍ਹ ਜੋ ਰੋਡ ਹੈ, ਉਹ ਰਾਜਪੁਰਾ ਸ਼ਹਿਰ ਦੇ ਅੰਦਰੋਂ ਲੰਘਦੀ, ਉਸ ਦੇ ਉੱਤੇ ਹੈ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਦਸਤਾਰ ਦੀ ਸ਼ਾਨ ਨੂੰ ਵਧਾਉਣ ਦੇ ਲਈ ਕੱਲ੍ਹ 2 ਨਵੰਬਰ ਨੂੰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਔਰ ਇਸ ਦੇ ਵਿੱਚ ਇੱਥੇ ਸਾਡੇ ਜੋ ਬਹੁਤ ਪੰਜਾਬੀ ਨੂੰ ਪਿਆਰ ਕਰਨ ਵਾਲੇ ਕਲਾਕਾਰ ਨੇ, ਉਹ ਸਰਦਾਰ ਵੀਰ ਸਿੰਘ ਜੀ, ਉਹ ਵੀ ਪੰਮਾ ਡੂਮੇਵਾਲ, ਉਹ ਵੀ ਇੱਥੇ ਪਹੁੰਚ ਰਹੇ ਨੇ ਔਰ ਸਾਰਿਆਂ ਨੇ ਇਸ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਹੈ। ਔਰ ਇਸ ਸਮਾਗਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਧਨੌਲਾ ਸਾਹਿਬ ਤੇ ਹੋਰ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਇਸ ਲਈ ਅੰਮ੍ਰਿਤ ਸੰਚਾਰ ਜੋ ਹੈ, ਉਹ ਵੀ ਕਰਵਾਇਆ ਜਾ ਰਿਹਾ ਹੈ ਔਰ ਉਸ ਦੇ ਵਿੱਚ ਵੀ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੈ, ਉਹ ਵੱਧ ਤੋਂ ਵੱਧ ਸਾਰੇ ਨੌਜਵਾਨ, ਜੋ ਥੱਲੇ ਨੰਬਰ ਵੀ ਦਿੱਤੇ ਹੋਏ ਨੇ ਇਸ਼ਤਿਹਾਰਾਂ ਦੇ ਵਿੱਚ, ਉਹ ਇਹਨਾਂ ਦੇ ਨਾਲ, ਪ੍ਰਬੰਧਕਾਂ ਨਾਲ ਸੰਪਰਕ ਕਰ ਸਕਦੇ ਨੇ ਔਰ ਸਾਰੇ ਵੱਧ ਤੋਂ ਵੱਧ ਆ ਕੇ ਗੁਰੂ ਵਾਲੇ ਬਣਨ, ਅੰਮ੍ਰਿਤ ਦੀ ਦਾਤ ਵੀ ਪ੍ਰਾਪਤ ਕਰਨ। ਸਾਰਿਆਂ ਨੂੰ ਬੇਨਤੀ ਹੈ। ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।